ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਦਰ ਤੇ ਆਏ ਹੋ?
ਹਾਂਜੀ, ਧੰਨ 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 ਗੁਰੂ ਰਾਮਦਾਸ। ਸੋ ਦਰਸ਼ਨ ਕਰਕੇ ਮੈਂ ਦੱਸ ਨਹੀਂ ਸਕਦਾ ਤੇ ਬਹੁਤ ਤੇ ਸਾਰਿਆਂ ਨੂੰ। ਹਾਂਜੀ, ਆ ਪੁੱਤਰ, ਵੇਖ ਕੇ, ਵੇਖ ਕੇ, ਵੇਖ ਕੇ, ਵੇਖ ਕੇ, ਵੇਖ ਕੇ।
ਜੀ ਜੀ ਬੜੀ ਬੜੀ ਮਿਹਰ ਹੈ ਗੁਰੂ ਬਾਬਾ ਜੀ ਦੀ ਤੁਹਾਡੇ ਤੇ, ਤੁਸੀਂ ਹੜ੍ਹ ਪੀੜਤਾਂ ਲਈ ਮਦਦ ਕਰਦੇ ਨਜ਼ਰ ਆਏ।
ਹਾਂਜੀ, ਹੁਕਮ ਜੀ।
ਜਦੋਂ Punjab ਤੇ ਸੰਕਟ ਆਇਆ ਤਾਂ ਤੁਸੀਂ ਵੱਧ ਚੜ੍ਹ ਕੇ ਸੇਵਾ ਕੀਤੀ।
ਹਾਂਜੀ, ਆਪਾਂ ਕੁਝ ਨਹੀਂ ਜੀ, ਸਭ ਵਾਹਿਗੁਰੂ ਨੇ ਕਰਾਈ ਆ। ਸੋ ਉਹਨਾਂ ਦੀ, ਉਹ ਬਾਬੇ ਦੇ ਹੁਕਮ ਬਿਨਾਂ ਪੱਤਾ ਨਹੀਂ ਹਿਲ ਸਕਦਾ। ਸੋ ਜੋ ਕਰਾਇਆ ਉਹ ਵਾਹਿਗੁਰੂ ਨੇ ਕਰਾਇਆ। ਇਹ ਸਭ ਉਸ ਪਰਮਾਤਮਾ ਦੀ ਸ਼ਕਤੀ ਉਹਨਾਂ ਨੇ, ਹਨਾ, ਵੀ ਸਭ ਵਾਹਿਗੁਰੂ ਨੇ ਕਰਾਇਆ ਜੀ।
ਮੈਨੂੰ ਲੱਗਦਾ ਸਭ ਕਿਰਪਾ ਗੁਰੂ ਰਾਮਦਾਸ ਦੀ ਹੈ।
ਧੰਨ ਧੰਨ ਗੁਰੂ ਰਾਮਦਾਸ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਕੋਈ ਆਉਣ ਵਾਲੇ ਨਵੇਂ ਪ੍ਰੋਜੈਕਟ?
ਬਸ ਕਰ ਰਹੇ ਆ ਜੀ ਤੇ ਨਵਾਂ ਗਾਣਾ ਰਿਲੀਜ਼ ਕਰ ਰਹੇ ਆ। ਇੱਕ ਦੋ ਦਿਨ ਚ ਉਹਦੀ ਡੇਟ ਡਿਸਾਈਡ ਕਰ ਦਾਂਗੇ।
ਕੋਈ ਸੇਵਾਵਾਂ ਨੂੰ ਲੈ ਕੇ ਕੋਈ ਨਵੇਂ ਕਾਰਜ?
ਬਸ ਜ਼ਿੰਦਗੀ ਚੱਲੀ ਜਾਂਦੀ ਆ ਤੇ ਨਾਲ ਅਸੀਂ ਵੀ ਤੇ ਕੋਈ ਵਧੀਆ ਪਲਾਨ ਕਰਦੇ ਆ। ਸੁੱਖ ਨਾਲ ਹੁਣ ਸਾਰੀ ਟੀਮ ਜੁੜ ਗਈ ਆ ਤੇ ਬਹੁਤ ਦਿਲ ਨੂੰ ਸੰਤੁਸ਼ਟੀ ਮਿਲੀ ਹੈ ਨਾ, ਸੇਵਾ ਕੀਤੀ ਸਾਰਾ। ਸੋ ਜੋ ਮਹਾਰਾਜ ਹੁਕਮ ਲਾਊਗਾ ਉਹ ਕਰਾਂਗੇ।
ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ, ਸੋ ਖੁਸ਼ੀਆਂ ਵੰਡੀਆਂ ਜਾ ਰਹੀਆਂ, ਤੁਸੀਂ ਵੀ ਅੱਜ ਖੁਸ਼ੀ ਲੈ ਲਈ।
ਹਾਂਜੀ, ਬਾਬੇ ਦੇ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਦਰ ਤੇ ਆਏ ਹੋ?
ਹਾਂਜੀ, ਧੰਨ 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 ਗੁਰੂ ਰਾਮਦਾਸ। ਸੋ ਦਰਸ਼ਨ ਕਰਕੇ ਮੈਂ ਦੱਸ ਨਹੀਂ ਸਕਦਾ ਤੇ ਬਹੁਤ ਤੇ ਸਾਰਿਆਂ ਨੂੰ। ਹਾਂਜੀ, ਆ ਪੁੱਤਰ, ਵੇਖ ਕੇ, ਵੇਖ ਕੇ, ਵੇਖ ਕੇ, ਵੇਖ ਕੇ, ਵੇਖ ਕੇ।
ਜੀ ਜੀ ਬੜੀ ਬੜੀ ਮਿਹਰ ਹੈ ਗੁਰੂ ਬਾਬਾ ਜੀ ਦੀ ਤੁਹਾਡੇ ਤੇ, ਤੁਸੀਂ ਹੜ੍ਹ ਪੀੜਤਾਂ ਲਈ ਮਦਦ ਕਰਦੇ ਨਜ਼ਰ ਆਏ।
ਹਾਂਜੀ, ਹੁਕਮ ਜੀ।
ਜਦੋਂ Punjab ਤੇ ਸੰਕਟ ਆਇਆ ਤਾਂ ਤੁਸੀਂ ਵੱਧ ਚੜ੍ਹ ਕੇ ਸੇਵਾ ਕੀਤੀ।
ਹਾਂਜੀ, ਆਪਾਂ ਕੁਝ ਨਹੀਂ ਜੀ, ਸਭ ਵਾਹਿਗੁਰੂ ਨੇ ਕਰਾਈ ਆ। ਸੋ ਉਹਨਾਂ ਦੀ, ਉਹ ਬਾਬੇ ਦੇ ਹੁਕਮ ਬਿਨਾਂ ਪੱਤਾ ਨਹੀਂ ਹਿਲ ਸਕਦਾ। ਸੋ ਜੋ ਕਰਾਇਆ ਉਹ ਵਾਹਿਗੁਰੂ ਨੇ ਕਰਾਇਆ। ਇਹ ਸਭ ਉਸ ਪਰਮਾਤਮਾ ਦੀ ਸ਼ਕਤੀ ਉਹਨਾਂ ਨੇ, ਹਨਾ, ਵੀ ਸਭ ਵਾਹਿਗੁਰੂ ਨੇ ਕਰਾਇਆ ਜੀ।
ਮੈਨੂੰ ਲੱਗਦਾ ਸਭ ਕਿਰਪਾ ਗੁਰੂ ਰਾਮਦਾਸ ਦੀ ਹੈ।
ਧੰਨ ਧੰਨ ਗੁਰੂ ਰਾਮਦਾਸ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਕੋਈ ਆਉਣ ਵਾਲੇ ਨਵੇਂ ਪ੍ਰੋਜੈਕਟ?
ਬਸ ਕਰ ਰਹੇ ਆ ਜੀ ਤੇ ਨਵਾਂ ਗਾਣਾ ਰਿਲੀਜ਼ ਕਰ ਰਹੇ ਆ। ਇੱਕ ਦੋ ਦਿਨ ਚ ਉਹਦੀ ਡੇਟ ਡਿਸਾਈਡ ਕਰ ਦਾਂਗੇ।
ਕੋਈ ਸੇਵਾਵਾਂ ਨੂੰ ਲੈ ਕੇ ਕੋਈ ਨਵੇਂ ਕਾਰਜ?
ਬਸ ਜ਼ਿੰਦਗੀ ਚੱਲੀ ਜਾਂਦੀ ਆ ਤੇ ਨਾਲ ਅਸੀਂ ਵੀ ਤੇ ਕੋਈ ਵਧੀਆ ਪਲਾਨ ਕਰਦੇ ਆ। ਸੁੱਖ ਨਾਲ ਹੁਣ ਸਾਰੀ ਟੀਮ ਜੁੜ ਗਈ ਆ ਤੇ ਬਹੁਤ ਦਿਲ ਨੂੰ ਸੰਤੁਸ਼ਟੀ ਮਿਲੀ ਹੈ ਨਾ, ਸੇਵਾ ਕੀਤੀ ਸਾਰਾ। ਸੋ ਜੋ ਮਹਾਰਾਜ ਹੁਕਮ ਲਾਊਗਾ ਉਹ ਕਰਾਂਗੇ।
ਬਾਬਾ ਦੀਪ ਸਿੰਘ ਜਨਮ ਦਿਹਾੜਾ ਹੈ, ਸੋ ਖੁਸ਼ੀਆਂ ਵੰਡੀਆਂ ਜਾ ਰਹੀਆਂ, ਤੁਸੀਂ ਵੀ ਅੱਜ ਖੁਸ਼ੀ ਲੈ ਲਈ।
ਹਾਂਜੀ, ਬਾਬੇ ਦੇ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।